ਅਸਲਾਮ ਅਲੈਕੁਮ, ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Bikram Singh Majithia ਹੁਣ ਬੁਰਾ ਫਸ ਗਏ ਹੈਗੇ ਆ, ਕਿਉਂਕਿ ਵਿਜੀਲੈਂਸ ਵਾਲੇ ਚਲਾਨ ਪੇਸ਼ ਕਰ ਸਕਦੇ ਹੈਗੇ ਆ ਔਰ ਨਾਲ ਹੀ ਨਾਲ Bikram Singh Majithia ਦੇ ਵਕੀਲ ਨੇ ਪ੍ਰੈਸ ਕਾਨਫਰੰਸ ਕਰਕੇ ਸੀਐਮ ਭਗਵੰਤ ਮਾਨ ਤੇ ਜੇਲ੍ਹ ਦੇ ਸੁਪਰਡੈਂਟ ਤੇ ਲਾਏ ਵੱਡੇ ਇਲਜ਼ਾਮਾਤ। ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਨੂੰ ਲੈ ਕੇ ਬਹੁਤ ਵੱਡੀ ਖਬਰ ਆ ਗਈ ਹੈ, ਯਾਨੀ ਵਿਜੀਲੈਂਸ ਉਹਦੇ ਉੱਤੇ ਚਲਾਨ ਪੇਸ਼ ਕਰ ਸਕਦੀ ਹੈ। Bikram Singh Majithia ਨੂੰ ਬਚਾਉਣ ਦੀ ਖਾਤਰ ਅੱਜ ਉਹਨਾਂ ਦੇ ਵਕੀਲ ਫੇਰ ਤੋਂ ਨਾਭਾ ਪਹੁੰਚ ਚੁੱਕੇ ਨੇ, ਪਰ ਉਹਨਾਂ ਦੀ ਜ਼ਬਾਨੀ ਵੀ ਤੁਹਾਨੂੰ ਕੁਝ ਬਿਆਨ ਸੁਣਾਉਣ ਜਾ ਰਿਹਾ ਮੈਂ। ਔਰ ਦੂਜੇ ਪਾਸੇ ਭਗਵੰਤ ਮਾਨ ਸਰਕਾਰ Bikram Singh Majithia ਦੇ ਕੇਸ ਨੂੰ ਲੈ ਕੇ ਇੱਕ ਬਹੁਤ ਵੱਡੇ ਚੱਕਰ ਦੇ ਵਿੱਚ ਫਸਾਉਣ ਜਾ ਰਹੀ ਹੈ, ਕਿਉਂਕਿ ਉਹਨਾਂ ਦੇ ਵਕੀਲ ਦਾ ਦਾਅਵਾ ਸੀ ਕਿ Bikram Singh Majithia ਜਿਨ੍ਹਾਂ ਦੇ ਉੱਤੇ ਕਹਿੰਦੇ ਕੋਈ ਦੋਸ਼ ਸਾਬਤ ਨਹੀਂ ਕਰ ਪਾਊਗੀ ਇਹ ਸਰਕਾਰ, ਔਰ ਨਾ ਹੀ ਕੋਈ ਪ੍ਰਾਪਰਟੀ ਔਰ ਨਾ ਹੀ ਸਾਡੇ ਕੋਲ ਕੋਈ ਗੈਰ ਕਾਨੂੰਨੀ ਸੰਪਤੀ ਹੈ। ਫਿਰ ਦੂਜੇ ਪਾਸੇ ਤਿੰਨ ਫਿਗਰ ਕਿਹੜੇ ਨੇ ਜਿਹੜੇ Bikram Singh Majithia ਨੂੰ ਫਸਾਉਣ ਜਾ ਰਹੇ ਨੇ, ਔਰ ਤੁਹਾਨੂੰ ਮੈਂ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ। ਔਰ ਪਹਿਲਾ ਫਿਗਰ ਕਿਹੜਾ ਹੈ ਕਿ ਇੱਕ ਸੌ ਇਕਾਹਠ ਕਰੋੜ ਇਹਨਾਂ ਦੇ ਖਾਤੇ ਵਿੱਚ ਕਿੱਥੋਂ ਆਇਆ, ਕਿਹਨੇ ਉਹ ਪੈਸਾ ਭੇਜਿਆ Bikram Singh Majithia ਦੇ ਖਾਤੇ ਦੇ ਵਿੱਚ ਇਹ ਪੈਸਾ ਮੌਜੂਦ ਹੈ। ਔਰ ਦੂਜਾ ਫਿਗਰ ਇਹ ਹੈ ਕਿ ਭਾਈ ਜਿਹੜਾ ਦੋ ਸੌ ਤਰੇਹਠ ਕਰੋੜ ਦਾ ਫਿਗਰ ਸੀ, ਉਹ ਪੈਸਾ ਕਿਹਨੇ ਭੇਜਿਆ ਉਹਨਾਂ ਦੇ ਖਾਤੇ, ਇਹ ਵੀ ਇੱਕ ਬਹੁਤ ਵੱਡਾ ਅਹਿਮ ਸਵਾਲ ਹੈ। ਤੀਜਾ ਨੰਬਰ ਜਿਹੜਾ ਕਿ ਇੱਕ ਸੌ ਇਕਤਾਲੀ ਕਰੋੜ ਦਾ ਮਾਮਲਾ, ਇਹ ਇੰਨੇ ਸਾਰੇ ਪੈਸੇ Bikram Singh Majithia ਦੇ ਖਾਤੇ ਵਿੱਚ ਕਿਵੇਂ ਪਹੁੰਚ ਜਾਂਦੇ ਨੇ? ਇਹੀ ਦਰਅਸਲ ਦੇ ਵਿੱਚ ਵਿਜੀਲੈਂਸ Bikram Singh Majithia ਨੂੰ ਕਿਵੇਂ ਜਾਣੀ ਉਹਨਾਂ ਦਾ ਚਲਾਨ ਪੇਸ਼ ਕਰਕੇ ਲੰਬੇ ਟਾਈਮ ਲਈ ਜੇਲ੍ਹ ਦੇ ਵਿੱਚ ਭੇਜਣ ਜਾ ਰਹੀ ਹੈ। ਬਹੁਤ ਵੱਡੀ ਖਬਰ ਆ ਜਿਹੜੀ ਤੁਹਾਡੇ ਸਾਹਮਣੇ ਧਰਾਂਗੇ। ਔਰ ਦੂਜੇ ਪਾਸੇ ਉਹਨਾਂ ਦੇ ਵਕੀਲ ਅਰਸ਼ਦੀਪ ਕਲੇਰ ਨਾਭਾ ਦੀ ਜੇਲ੍ਹ ਦੇ ਵਿੱਚ ਪਹੁੰਚ ਚੁੱਕੇ ਨੇ। ਅਰਸ਼ਦੀਪ ਕਲੇਰ ਉਹਨਾਂ ਦੇ ਐਡਵੋਕੇਟ ਨੇ ਜਿਹੜੇ ਕਿ ਨਾਭਾ ਦੀ ਜੇਲ੍ਹ ਵਿੱਚ ਪਹੁੰਚ ਚੁੱਕੇ ਨੇ ਉਹਨਾਂ ਨੂੰ ਮਿਲਣ ਵਾਸਤੇ। ਤਾਂ Bikram Singh Majithia ਦੇ ਵਕੀਲ ਦਾ ਕੀ ਕਹਿਣਾ, ਪਹਿਲਾਂ ਤੁਹਾਨੂੰ ਇਹੀ ਖਬਰ ਦਿਖਾਵਾਂਗੇ, ਉਸ ਤੋਂ ਬਾਅਦ Bikram Singh Majithia ਦਾ ਚਲਾਨ ਕਿਵੇਂ ਪੇਸ਼ ਕਰਨ ਚੱਲੀ ਹੈ ਵਿਜੀਲੈਂਸ, ਔਰ ਪੰਜਾਬ ਦਾ ਮੁੱਖ ਮੰਤਰੀ ਬਾਦਲਾਂ ਦੇ ਉੱਤੇ ਵੀ ਬਹੁਤ ਵੱਡਾ ਐਕਸ਼ਨ ਲੈਣ ਜਾ ਰਿਹਾ। ਕੱਲ ਵੀ ਰੈਲੀ ਹੁੰਦੀ ਹੈ ਸੁਖਬੀਰ ਸਿੰਘ ਬਾਦਲ ਦੀ, ਔਰ ਦੂਜੇ ਪਾਸੇ ਬੇਅਦਬੀ ਦਾ ਇਲਜ਼ਾਮ ਔਰ ਪੰਜ ਪਿਆਰਿਆਂ ਦੇ ਚੱਡੇ ਪਾੜਿਆਂ ਦਾ ਜਿਹੜਾ ਕਿ ਇਲਜ਼ਾਮ ਸੀ। ਬਹੁਤ ਵੱਡੀ ਖਬਰ ਤੁਸੀਂ ਦੇਖਣ ਜਾ ਰਹੇ ਹੋ ਉਹਨਾਂ ਦੇ ਉੱਤੇ ਵੀ। ਸੁਣੋ।
ਬਿਕਰਮ ਮਜੀਠੀਆ ਸਾਹਿਬ ਵੱਲੋਂ, ਸ਼੍ਰੋਮਣੀ ਅਕਾਲੀ ਦਲ ਤਰਫੋਂ, ਤੇ ਮੈਂ ਨਿੰਦਾ ਕਰਦਾ ਜੋ ਪੱਤਰਕਾਰਾਂ ਦੇ ਨਾਲ ਪੂਰੇ ਜੇਲ੍ਹ ਦੇ ਬਾਹਰ ਬਦਸਲੂਕੀ ਕੀਤੀ ਗਈ।
ਕਿਉਂਕਿ ਕੀ ਭਗਵੰਤ ਮਾਨ ਸਾਹਿਬ ਨੇ ਹੁਣ ਐਮਰਜੈਂਸੀ ਪੱਕੇ ਤੌਰ ਤੇ ਐਲਾਨ ਦਿੱਤੀ ਹੈ, ਕਿਉਂਕਿ ਸੜਕਾਂ ਨੂੰ ਭਰ ਕੇ ਟਿੱਪਰ ਲਾ ਕੇ ਰੋਕਣਾ, ਪੱਤਰਕਾਰਾਂ ਨੂੰ ਉਹਨਾਂ ਦਾ ਕੰਮ ਨਾ ਕਰਨ ਦੇਣਾ, ਉਹਨਾਂ ਦੇ ਫੋਨ ਖੋਹਣੇ, ਧੱਕਾ ਮੁੱਕੀ ਕਰਨੀ, ਇਹ ਕਿਸ ਤਰੀਕੇ ਦੀ ਸਿਆਸਤ ਹੈ ਜਿਹੜੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਰਹੀ ਹੈ? ਔਰ ਤੁਸੀਂ ਮੈਨੂੰ ਲੱਗਦਾ ਕਿ ਸਾਰੇ ਬਹੁਤ ਸੀਜ਼ਨਡ ਬੰਦੇ ਹੋ, ਕੀ ਤੁਸੀਂ ਕਦੇ ਦੇਖਿਆ ਬਹੁਤ ਸਾਰੇ ਐਸੇ ਕੇਸ ਹੁੰਦੇ ਨੇ, ਬਹੁਤ ਸਾਰੇ ਵਿਜੀਲੈਂਸ ਦੇ ਕੇਸਾਂ ਦੇ ਵਿੱਚ ਲੋਕ ਜੇਲ੍ਹ ਦੇ ਵਿੱਚ ਵੀ ਆਉਂਦੇ ਨੇ, ਜਿਸ ਤਰੀਕੇ ਦਾ ਵਿਵਹਾਰ ਇਸ ਕੇਸ ਨੂੰ ਲੈ ਕੇ ਕੀਤਾ ਜਾ ਰਿਹਾ ਹੈ, ਇਹ ਪੰਜਾਬ ਸਰਕਾਰ ਦੀ ਫਰਸਟ੍ਰੇਸ਼ਨ ਨੂੰ ਦਿਖਾਉਂਦਾ ਹੈ। ਕਿਉਂਕਿ ਜੇਲ੍ਹ ਦੇ ਅੰਦਰ ਵੀ ਮੈਂ ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਵਕੀਲ ਦਾ ਰਾਈਟ ਹੈ ਆਪਣੇ ਕਲਾਇੰਟ ਨੂੰ ਮਿਲਣਾ, ਪਰ ਜਦੋਂ ਅਸੀਂ ਅੰਦਰ ਜਾਂਦੇ ਹਾਂ, ਜੇਲ੍ਹ ਸੁਪਰਡੈਂਟ ਸਾਹਿਬ ਪਤਾ ਨਹੀਂ ਕੀ ਐਸੀਆਂ ਇੰਸਟਰਕਸ਼ਨਾਂ ਨੇ ਸਰਕਾਰ ਵੱਲੋਂ ਕਿ ਉਹ ਵਿੱਚ ਬਹਿਣਾ ਚਾਹੁੰਦੇ ਨੇ। ਉਹ ਕਹਿੰਦੇ ਨੇ ਕਿ ਮੇਰੇ ਸਾਹਮਣੇ ਗੱਲ ਕਰੋ ਜਿਹੜੀ ਤੁਸੀਂ ਗੱਲ ਕਰਨੀ ਹੈ। ਔਰ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪੰਜ ਸੀਨੀਅਰ ਨੇਤਾਵਾਂ ਨੇ ਮਜੀਠੀਆ ਸਾਹਿਬ ਨੂੰ ਮਿਲਣ ਦੇ ਲਈ ਆਉਣਾ ਸੀ, ਜਿਨ੍ਹਾਂ ਨੂੰ ਜੇਲ੍ਹ ਪ੍ਰਸ਼ਾਸਨ ਵੱਲੋਂ ਪਰਮਿਸ਼ਨ ਡਿਨਾਈ ਕੀਤੀ ਗਈ ਹੈ। ਕਹਿੰਦੇ ਜੀ ਅਸੀਂ ਮਿਲਾ ਨਹੀਂ ਸਕਦੇ।
ਤਾਂ ਸੁਣ ਲਿਆ ਪੰਜਾਬ ਵਾਲਿਓ, ਕਲੇਰ ਦਾ ਜਿਹੜਾ ਕਿ ਦਾਅਵਾ ਹੈ ਇਹਨਾਂ ਦੇ ਐਡਵੋਕੇਟ ਦਾ, ਉਹ ਇਹੀ ਆ ਕਿ ਕਹਿੰਦਾ ਵੀ ਬਹੁਤ ਵੱਡੇ ਵੱਡੇ ਅਧਿਕਾਰੀ ਅੱਜ Bikram Singh Majithia ਨੂੰ ਜੇਲ੍ਹ ਦੇ ਵਿੱਚ ਮਿਲਣ ਆਏ ਸੀ, ਪਰ ਉਹਨਾਂ ਨੂੰ ਮਿਲਣ ਦੀ ਕੋਈ ਵੀ ਪਰਮਿਸ਼ਨ ਨਹੀਂ ਦਿੱਤੀ ਜਾ ਰਹੀ ਸਰਕਾਰ ਦੁਆਰਾ ਔਰ ਜੇਲ੍ਹ ਦੇ ਪ੍ਰਸ਼ਾਸਨ ਦੁਆਰਾ, ਔਰ ਦੂਜੇ ਪਾਸੇ ਖੁਦ ਵੀ ਉਹ ਨਹੀਂ ਮਿਲ ਪਾ ਰਹੇ, ਇਹ ਵੀ ਉਹਨਾਂ ਨੇ ਗੱਲ ਕਹੀ ਹੈ। ਪਰ ਕੀ ਇਹ ਤੱਥ ਹੈ ਜਿਹੜੇ ਸਰਕਾਰ ਵੱਲੋਂ ਕਿ ਇਹ ਠੀਕ ਨੇ ਜਾਂ ਨਹੀਂ, ਇਹ ਵੀ ਇੱਕ ਸਵਾਲ ਹੈ, ਕਿਉਂਕਿ ਪੰਜਾਬ ਦੇ ਲੋਕ ਸੁਣਨਾ ਚਾਹੁੰਦੇ ਨੇ ਸੱਚ ਹੈ ਕੀ ਹੈ। ਦਰਅਸਲ ਦੇ ਵਿੱਚ ਪੰਜਾਬ ਦੀ ਸਰਕਾਰ ਦਾ ਇਹਦੇ ਵਿੱਚ ਕੋਈ ਵੀ ਕਸੂਰ ਨਹੀਂ ਹੈ, ਕਿਉਂਕਿ Bikram Singh Majithia ਨੂੰ ਅੰਦਰ ਫਸਾਉਣ ਵਾਲਾ ਕੌਣ ਹੈ? ਲੋਕਾਂ ਨੂੰ ਲੱਗਦਾ ਜਾਂ ਇਹਨਾਂ ਦੇ ਅਕਾਲੀ ਦਲ ਨੂੰ ਲੱਗਦਾ ਕਿ ਭਾਈ ਭਗਵੰਤ ਮਾਨ ਹੈ, ਪਰ ਨਹੀਂ। ਦਰਅਸਲ ਦੇ ਵਿੱਚ ਪੰਜਾਬ ਦੀ ਜਨਤਾ ਦੀ ਅਦਾਲਤ ਦੀ ਆਵਾਜ਼ ਸੀ ਕਿ ਭਾਈ ਤੁਸੀਂ ਛੋਟੇ ਮੋਟਿਆਂ ਨੂੰ ਫੜਦੇ ਹੋ, ਵੱਡਿਆਂ ਨੂੰ ਹੱਥ ਕਿਉਂ ਨਹੀਂ ਪਾਉਂਦੇ? ਤਾਂ ਫੇਰ ਪੰਜਾਬ ਦੀ ਸਰਕਾਰ ਦੀ ਮਜਬੂਰੀ ਬਣ ਜਾਂਦੀ ਹੈ ਕਿ ਇਹਨਾਂ ਜਿਹੜੇ ਵੱਡੇ ਮਗਰਮੱਛਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਧੱਕਿਆ ਜਾਵੇ। ਉਸ ਤੋਂ ਬਾਅਦ ਉਹਨਾਂ ਨੂੰ ਮਿਲਣ ਤੋਂ ਵੀ ਜਿਹੜਾ ਕਿ ਬਿਲਕੁਲ ਮਨਾ ਕੀਤਾ ਜਾਂਦਾ ਕਿ ਕੋਈ ਵੀ ਬੰਦਾ Bikram Singh Majithia ਨੂੰ ਕੋਈ ਵੀ ਅਕਾਲੀ ਦਲ ਜਾਂ ਇਹਨਾਂ ਦਾ ਐਡਵੋਕੇਟ ਜਾਂ ਇਹਨਾਂ ਦਾ ਕੋਈ ਹੋਰ ਨੇਤਾ ਨਹੀਂ ਮਿਲ ਸਕਦਾ, ਕਿਉਂਕਿ ਇਹ ਕੋਰਟ ਦੇ ਆਰਡਰ ਨੇ। ਮਾਨਯੋਗ ਹਾਈ ਕੋਰਟ ਨੇ ਦੋ ਚਾਰ ਵਾਰ ਇਹਨਾਂ ਨੂੰ ਟਾਈਮ ਦੇ ਦਿੱਤਾ ਸੀ। ਮੈਂ ਪੁੱਛਣਾ ਚਾਹੁੰਦਾ ਕਿ ਪੰਜਾਬ ਦੇ ਲੋਕ ਵੀ ਇਸ ਗੱਲ ਨੂੰ ਜਾਣ ਲੈਣ ਕਿ ਜੇਕਰ ਕੋਈ ਆਮ ਕੈਦੀ ਹੁੰਦਾ ਕਿ ਇੰਨੀ ਵਾਰ ਬਾਰ-ਬਾਰ ਮਿਲਣ ਦੀ ਪਰਮਿਸ਼ਨ ਹਾਈ ਕੋਰਟ ਦਿੰਦਾ ਜਾਂ ਕੋਈ ਵੀ ਕੋਰਟ ਹੋਰ, ਕੋਈ ਸੀਜੀਐਮ ਕੋਰਟ ਜਾਂ ਕੋਈ ਸੈਸ਼ਨ ਕੋਰਟ ਜਾਂ ਕੋਈ ਹਾਈ ਕੋਰਟ ਨਹੀਂ ਦਿੰਦਾ। ਐਸੇ ਹੀ ਪ੍ਰਕਾਰ ਇੱਕ ਆਮ ਲੋਕਾਂ ਦੀ ਤਰ੍ਹਾਂ Bikram Singh Majithia ਨੂੰ ਰੱਖਿਆ ਜਾਵੇ ਤਾਂ ਕਿ ਇੱਕ ਆਮ ਨਾਗਰਿਕ ਦੀ ਤਰ੍ਹਾਂ ਸੰਵਿਧਾਨਿਕ ਤੌਰ ਤੇ ਬਿਲਕੁਲ ਸੇਮ ਉਹਨਾਂ ਦੇ ਨਾਲ ਵੀ ਸਲੂਕ ਹੋਣਾ ਚਾਹੀਦਾ।
ਇਹਨਾਂ ਨੂੰ ਫਿਰ ਕਹਿੰਦੇ ਜੀ ਔਰੰਜ ਕੈਟਾਗਰੀ ਦੇ ਵਿੱਚ ਰੱਖੋ। ਕੀ ਗੱਲ ਬਾਈ, ਉਹ ਵੀ ਇਨਸਾਨ ਨੇ, ਦੂਜੇ ਵੀ ਲੋਕ ਜਿਹੜੇ ਕੈਦੀ ਆ ਉਹ ਵੀ ਇਨਸਾਨ ਨੇ। ਐਸ ਕਰਕੇ ਜਿਹੜੀ ਵਿਜੀਲੈਂਸ ਹੈ ਅੱਜ ਕੱਲ੍ਹ ਦੇ ਵਿੱਚ ਵਿੱਚ Bikram Singh Majithia ਦੇ ਉੱਤੇ ਜਿਹੜਾ ਕਿ ਹੁਣ ਚਲਾਨ ਪੇਸ਼ ਕਰ ਸਕਦੀ ਹੈ। ਤਿੰਨ ਫਿਗਰ ਜਿਹੜੇ ਤੁਹਾਨੂੰ ਮੈਂ ਦੱਸੇ ਨੇ, ਇਹ ਸਭ ਤੋਂ ਵੱਡੇ ਅਹਿਮ ਸਵਾਲ ਨੇ। Bikram Singh Majithia ਦੀਆਂ ਮੁਸ਼ਕਲਾਂ ਵਧਣਗੀਆਂ, ਇਹ ਗੱਲ ਤੈਅ ਆ, ਕਿਉਂਕਿ ਜਿਹੜੇ ਇੰਨੇ ਸਾਰੇ ਪੈਸੇ, ਤਿੰਨ ਅਮਾਉਂਟ ਦਾ ਜ਼ਿਕਰ ਹੋਇਆ, ਵੱਡੇ ਪੱਧਰ ਦੇ ਉੱਤੇ ਹੋਇਆ, ਤੇ ਉਹ ਅਮਾਉਂਟ ਇਹਨਾਂ ਦੇ ਖਾਤਿਆਂ ਦੇ ਵਿੱਚ ਹੈਗੀ ਵੀ ਹੈ। ਇੱਕ ਸੌ ਇਕਾਹਠ ਕਰੋੜ ਦਾ ਹੁੰਦਾ, ਉਸ ਤੋਂ ਬਾਅਦ ਦੋ ਸੌ ਤਰੇਹਠ ਕਰੋੜ ਦਾ ਹੁੰਦਾ, ਤਾਂ ਫਿਰ ਉਸ ਤੋਂ ਬਾਅਦ ਇੱਕ ਸੌ ਇਕਤਾਲੀ ਕਰੋੜ ਦਾ ਜਿਹੜਾ ਕਿ ਬਹੁਤ ਵੱਡਾ ਜ਼ਿਕਰ ਵੀ ਹੁੰਦਾ। ਤਾਂ ਇਹਨਾਂ ਦੇ ਪਰਿਵਾਰ ਦੁਆਰਾ ਕਿਹਾ ਜਾਂਦਾ ਵੀ ਸਾਡੇ ਕੋਲ ਨਾ ਤਾਂ ਕੋਈ ਬਾਹਲੇ ਵੱਡੇ ਪੱਧਰ ਦੇ ਉੱਤੇ ਪੈਸਾ ਹੈ ਤੇ ਨਾ ਹੀ ਕੋਈ ਕਿਤੇ ਹਿਮਾਚਲ ਵਗੈਰਾ, ਜਿਵੇਂ ਕਿਹਾ ਜਾ ਰਿਹਾ ਸੀ ਵੀ ਇੱਕ ਹਜ਼ਾਰ ਏਕੜ ਜ਼ਮੀਨ ਹੈ, ਨਾ ਹੀ ਕਹਿੰਦੇ ਸਾਡੇ ਕੋਲ ਉਹ ਹੈ। ਤਾਂ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਨੇ ਕਿ ਜਿਨ੍ਹਾਂ ਬਾਦਲਾਂ ਨੇ ਇਹ ਮਜੀਠੀਏ ਦੇ ਪੈਰ ਲਾਏ, ਖੁਦ ਉਹਨਾਂ ਬਾਦਲਾਂ ਕੋਲ ਪੈਂਤੀ ਸੌ ਕਿੱਲਾ ਜ਼ਮੀਨ ਦਾ ਮੌਜੂਦ ਹੈ। ਬਾਦਲ ਪਿੰਡ ਦੇ ਵਿੱਚ ਜਾ ਕੇ ਕਿਸੇ ਨੂੰ ਪੁੱਛ ਲਿਓ ਕਿ ਭਾਈ ਬਾਦਲਾਂ ਦੀ ਪੈਲੀ ਕਿੰਨੀ ਕੁ ਹੈ। ਇਹਨਾਂ ਨੇ ਦਰਅਸਲ ਦੇ ਵਿੱਚ ਪੱਚੀ ਸਾਲ ਰਾਜ ਕੀਤਾ। ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ ਮੁੱਖ ਮੰਤਰੀ ਬਣੇ ਪੰਜਾਬ ਦੇ। ਉਸ ਟਾਈਮ ਦੇ ਵਿੱਚ ਇਹਨਾਂ ਜੋਕਾਂ ਨੇ ਸਾਡੇ ਪੰਜਾਬ ਦੇ ਲੋਕਾਂ ਦਾ ਲਹੂ ਪੀਤਾ। ਐਸ ਕਰਕੇ ਪੰਜਾਬ ਦੀ ਦਸ਼ਾ ਅੱਜ ਸਾਡੇ ਮੌਜੂਦਾ ਹਾਲਾਤ ਕੀ ਨੇ, ਉਹ ਤੁਸੀਂ ਆਪ ਹੀ ਦੇਖ ਸਕਦੇ ਹੋ। ਇਹਨਾਂ ਬਾਦਲਾਂ ਤੋਂ ਚੱਲੀ ਹੋਈ ਖੇਡ ਬਾਕੀ ਦੀਆਂ ਸਰਕਾਰਾਂ ਵੀ ਖੇਡਦੀਆਂ ਰਹੀਆਂ ਨੇ। ਹੁਣ ਜਿਹੜਾ ਕਿ ਝਾੜੂ ਵਾਲੀ ਸਰਕਾਰ ਆ ਗਈ ਹੈ ਭਗਵੰਤ ਮਾਨ ਸਾਹਿਬ ਦੀ, ਇਹਨਾਂ ਨੂੰ ਤਾਂ ਨਿਰਾ ਪਿਰਾ ਦੋਸ਼ ਦੇਣ ਵਾਲੀ ਗੱਲ ਹੈ, ਕਿਉਂਕਿ ਅੱਜ ਭਗਵੰਤ ਮਾਨ ਸਾਹਿਬ ਨੇ ਤਾਂ ਬਹੁਤ ਵੱਡੇ ਪੱਧਰ ਦੇ ਉੱਤੇ ਭਾਈ ਐਕਸ਼ਨ ਕੀਤਾ, ਪੰਜਾਬ ਪ੍ਰਤੀ ਖੜਾ ਹੈ। ਉਸ ਬੰਦੇ ਨੂੰ ਸੱਚਮੁੱਚ ਪਤਾ ਹੈ ਕਿ ਪੰਜਾਬ ਦੇ ਲੋਕ ਕੀ ਚਾਹੁੰਦੇ ਨੇ। ਸੋ ਇਸ ਕਰਕੇ ਸਰਕਾਰ ਦਾ ਸਾਥ ਦੇਣ ਦੀ ਲੋੜ ਹੈ। ਇਹਨਾਂ ਦਲਾਲਾਂ ਨੂੰ, ਇਹਨਾਂ ਲੁਟੇਰਿਆਂ ਨੂੰ ਦੁਬਾਰਾ ਪੰਜਾਬ ਦੇ ਵਿੱਚ ਐਂਟਰੀ ਕਰਵਾਉਣ ਤੋਂ ਕਈ ਸੌ ਵਾਰ ਸੋਚਣ ਦੀ ਲੋੜ ਹੈ ਪੰਜਾਬੀਆਂ ਨੂੰ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
Bikram Singh Majithia ਦੇ ਵਕੀਲ ਨੇ ਉਹਨਾਂ ਦੇ ਕੇਸ ਨੂੰ ਲੈ ਕੇ ਕੀਤੇ ਵੱਡੇ ਵੱਡੇ ਖੁਲਾਸੇ। ਨਾਲ ਹੀ ਨਾਲ ਜੇਲ੍ਹ ਦੇ ਸੁਪਰਡੈਂਟ ਤੇ ਸੀਐਮ ਭਗਵੰਤ ਮਾਨ ਤੇ ਵੱਡੇ ਇਲਜ਼ਾਮ ਲਾਏ ਕਿ ਸੀਐਮ ਭਗਵੰਤ ਮਾਨ ਧੱਕੇਸ਼ਾਹੀ ਕਰਨ ਡਏ ਹੈਗੇ, ਜੋ Bikram Singh Majithia ਦੇ ਰਾਈਟਸ ਹੈ ਉਹ ਉਹਨੂੰ ਨਹੀਂ ਮਿਲਣ ਡਏ ਹੈਗੇ। ਵਿਜੀਲੈਂਸ ਦੇ ਵਿੱਚ ਬਹੁਤ ਸਾਰੇ ਕੇਸ ਆਉਂਦੇ ਹੈਗੇ ਆ, ਲੇਕਿਨ ਇਸ ਤਰ੍ਹਾਂ ਉਹਨਾਂ ਦੇ ਨਾਲ ਨਹੀਂ ਹੁੰਦਾ।
ਮੈਂ ਮੁਲਾਕਾਤ ਕਰਨੇ ਵਾਸਤੇ ਗਿਆ, ਲੇਕਿਨ ਮੇਰੀ ਜਿਹੜੀ ਗੱਲਬਾਤ ਹੋਣ ਡਈ ਸੀ, ਅੱਧੇ ਘੰਟੇ ਦੀ ਮੇਰੀ ਮੁਲਾਕਾਤ ਹੋਈ, ਉਹਦੇ ਵਿੱਚ ਸੁਪਰੀਡੈਂਟ ਨੇ ਚਾਰ ਚੱਕਰ ਲਾਏ। ਇਹ ਸਰਾਸਰ ਗਲਤ ਹੈਗਾ ਵੈ। ਦੂਸਰਾ, ਅੱਜ ਚਾਰ ਅਹਿਮ ਆਗੂ ਜਿਹੜੇ ਸੀਗੇ ਅਕਾਲੀ ਦਲ ਦੇ, ਉਹਨਾਂ ਨੇ Bikram Singh Majithia ਦੇ ਨਾਲ ਮੁਲਾਕਾਤ ਕਰਨੀ ਸੀ, ਲੇਕਿਨ ਜੇਲ੍ਹ ਦੇ ਸੁਪਰੀਡੈਂਟ ਵੱਲੋਂ ਹੁਕਮ ਆਉਂਦਾ ਹੈ ਤੇ ਕਿਸੇ ਨੂੰ ਮੁਲਾਕਾਤ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ। ਸੀਐਮ ਭਗਵੰਤ ਮਾਨ ਆਪਣੀ ਤਾਕਤ ਦਾ, ਆਪਣੀ ਕੁਰਸੀ ਦਾ ਨਾਜਾਇਜ਼ ਫਾਇਦਾ ਚੁੱਕਣ ਡਏ ਹੈਗੇ ਆ। ਜਿਹੜੇ Bikram Singh Majithia ਦੇ ਰਾਈਟਸ ਆ, ਉਹਨਾਂ ਨੂੰ ਉਹ ਵੀ ਨਹੀਂ ਮਿਲਣ ਡਏ ਹੈਗੇ। ਫਿਰ ਉਹਨਾਂ ਨੂੰ ਔਰੇਂਜ ਜਿਹੜੀਆਂ ਸਹੂਲਤਾਂ ਉਹ ਵੀ ਨਹੀਂ ਦਿੱਤੀਆਂ ਜਾ ਰਹੀਆਂ ਹੈਗੀਆਂ, ਬਲਕਿ ਆਮ ਕੈਦੀ ਦੀ ਤਰ੍ਹਾਂ ਟਰੀਟ ਕੀਤਾ ਜਾਣ ਡਿਆ ਹੈਗਾ ਵੈ। ਇਹ ਸਰਾਸਰ ਜ਼ਿਆਦਤੀ ਹੈਗੀ ਹੈ, ਇਹ ਕਹਿਣਾ ਸੀਗਾ Bikram Singh Majithia ਦੇ ਵਕੀਲ ਦਾ। ਵੀਰੋ, ਤੁਸੀਂ ਕੀ ਕਹਿੰਦੇ ਜੇ? ਉਹਨਾਂ ਦੀ ਰਾਏ ਨਾਲ ਸਹਿਮਤੀ ਰੱਖਦੇ ਜਾਂ ਨਹੀਂ? ਕਮੈਂਟਸ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।